ਸਾਧ ਸੰਗਤ ਜੀਓ, ਸਾਵਧਾਨ ਕਿਤੇ ਤੁਸੀਂ ਵੀ ਤਾਂ ਨਹੀਂ ਰੱਖੀਆਂ ਹੋਈਆਂ ਮਰੇ ਹੋਏ ਵਿਅਕਤੀ ਦੀਆਂ ਇਹ ਤਿੰਨ ਚੀਜ਼ਾਂ। ਜਲਦੀ ਇਹ ਵੀਡੀਓ ਸੁਣੋ। ਸੰਤ ਅਕਸਰ ਰੋਕਦੇ ਸੀ ਇਹਨਾਂ ਚੀਜ਼ਾਂ ਤੋਂ, ਤਾਹੀਓਂ ਲੋਕ ਹੱਦ ਤੋਂ ਜ਼ਿਆਦਾ ਅੱਜ ਦੁਖੀ ਨੇ। ਸੋ ਪਿਆਰਿਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਜਦੋਂ ਪਾਵਨ ਬਾਣੀ ਨੂੰ ਆਪਾਂ ਪੜ੍ਹਨੇ ਆ ਤਾਂ ਉਸ ਦੇ ਵਿੱਚ ਸਾਨੂੰ ਚੀਜ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ, ਜਿਸ ਦੇ ਵਿੱਚ ਮੇਰੇ ਸਤਿਗੁਰੂ ਜੀ ਨੇ ਬੜਾ ਸੋਹਣਾ ਜ਼ਿਕਰ ਕੀਤਾ ਹੈ। ਮੇਰੇ ਸਤਿਗੁਰੂ ਕਹਿੰਦੇ ਨੇ, ਮਨਮੁਖ ਮੈਲ ਨਾ ਉਤਰੈ ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਪਾਤਸ਼ਾਹ ਕਹਿੰਦੇ ਨੇ ਮਨ ਤੇ ਮੁਖ, ਮਨਮੁਖ ਕੀ ਹੈ? ਜਿਹੜਾ ਮਨ ਦੀ ਮੱਤ ਦੇ ਪਿੱਛੇ ਚੱਲੇ, ਜਿਹੜਾ ਮਨ ਦੀਆਂ ਗੱਲਾਂ ਨੂੰ ਅਹਿਮੀਅਤ ਦੇਵੇ, ਮੇਰੇ ਸਤਿਗੁਰੂ ਕਹਿੰਦੇ ਨੇ ਉਹ ਹੈ ਮਨਮੁਖ। ਪਾਤਸ਼ਾਹ ਕਹਿੰਦੇ ਮਨਮੁਖ ਮੈਲ ਨਾ ਉਤਰੈ, ਕਹਿੰਦੇ ਜਿਹੜਾ ਬੰਦਾ ਮਨ ਦੀ ਮੱਤ ਦੇ ਪਿੱਛੇ ਚੱਲਦਾ ਹੈ, ਜਿਹੜੀ ਬੰਦੇ ਦਾ ਮਨ ਜਿਹੜਾ ਹੈ ਉਹਨੂੰ ਆਪਣੇ ਤਰੀਕੇ ਦੇ ਨਾਲ ਭਜਾਈ ਫਿਰ ਰਿਹਾ, ਕਹਿੰਦੇ ਉਹ ਬੰਦਾ ਹੈ ਮਨਮੁਖ। ਕਹਿੰਦੇ ਉਹਦੀ ਮੈਲ ਜਿਹੜੀ ਹੈ ਉਹ ਕਦੇ ਨਹੀਂ ਉਤਰ ਸਕਦੀ। ਕਹਿੰਦੇ ਜਿੰਨਾ ਚਿਰ ਉਹ ਸ਼ਬਦ ਦੇ ਨਾਲ ਪਿਆਰ ਨਹੀਂ ਪਾਉਂਦਾ, ਸ਼ਬਦ ਨੂੰ ਵਿਚਾਰਦਾ ਨਹੀਂ ਹੈ, ਕਹਿੰਦੇ ਓਨਾ ਚਿਰ ਉਹ ਬੰਦੇ ਦੀ ਜਿਹੜੀ ਮੈਲ ਹੈ ਨਾ ਉਤਰ ਹੀ ਨਹੀਂ ਸਕਦੀ। ਹੁਣ ਇੱਥੇ ਸਾਰੀ ਗੱਲ ਸਪਸ਼ਟ ਹੋ ਗਈ ਕਿ ਬੰਦਾ ਜਿੰਨਾ ਚਿਰ ਜਿੱਥੇ ਤੱਕ ਮਰਜ਼ੀ ਘੁੰਮ ਫਿਰ ਆਵੇ, ਜਿੱਥੇ ਤੱਕ ਮਰਜ਼ੀ ਧੱਕੇ ਖਾ ਆਵੇ, ਪਰ ਯਾਦ ਰੱਖਿਓ ਵੀ ਜਿੰਨਾ ਚਿਰ ਮਨ ਦੀ ਜਿਹੜੀ ਮੈਲ ਹੈ ਨਾ ਉਹ ਨਹੀਂ ਨਾ ਜਾਂਦੀ, ਇੱਕ ਦੂਜੇ ਪ੍ਰਤੀ ਨਫ਼ਰਤ ਨਹੀਂ ਨਾ ਜਾਂਦੀ, ਓਨਾ ਚਿਰ ਗੱਲ ਜਿਹੜੀ ਹੈ ਬਣ ਹੀ ਨਹੀਂ ਸਕਦੀ, ਭਾਵੇਂ ਜਿੱਥੇ ਤੱਕ ਮਰਜ਼ੀ ਜਾਵੇ। ਹੁਣ ਕਈ ਬੰਦੇ ਕਹਿੰਦੇ ਅਸੀਂ ਦੁਨੀਆ ਘੁੰਮੀ ਹੈ, ਤੇ ਛੋਟੀ ਛੋਟੀ ਗੱਲ ਦਾ ਜਿਹੜਾ ਹੈ ਉਹ ਲੋਕ ਪਤੰਗੜ ਬਣਾ ਲੈਂਦੇ ਨੇ। ਜਿਹੜੇ ਕਹਿੰਦੇ ਆ ਅਸੀਂ ਦੁਨੀਆ ਘੁੰਮੀ ਹੋਈ ਹੈ ਜੀ, ਅਸੀਂ ਕਿਹੜਾ ਬੇਵਕੂਫ ਤੁਰੇ ਫਿਰਦੇ ਹਾਂ, ਤੇ ਜਦੋਂ ਕਿਤੇ ਗੱਲ ਦਾ ਸਮਾਂ ਆਉਂਦਾ ਵੀ ਕਿਤੇ ਅੱਜ ਉਹ ਬੰਦੇ ਦੀ ਲੋੜ ਹੈ, ਤੇ ਉਦੋਂ ਉਹ ਬੰਦਾ ਜਿਹੜਾ ਹੈ ਬਿਲਕੁਲ ਇੱਦਾਂ ਬਣ ਜਾਂਦਾ ਵੀ ਜਿਵੇਂ ਉਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ, ਤੇ ਫੜਾਂ ਮਾਰਨ ਨੂੰ ਬਹੁਤ ਵੱਡੇ ਹੁੰਦੇ ਨੇ। ਤੇ ਸਾਧ ਸੰਗਤ ਜਦੋਂ ਕਿਤੇ ਲੋੜ ਪੈ ਜੇ, ਇੱਦਾਂ ਦੀ ਕਿਤੇ ਕੋਈ ਗੱਲਬਾਤ ਹੋਣੀ ਪੈ ਜੇ, ਤੇ ਸਾਧ ਸੰਗਤ ਫਿਰ ਬੰਦੇ ਜਿਹੜੇ ਨੇ ਵੱਡੇ ਤੋਂ ਵੱਡੇ ਠੁੱਸ ਹੋ ਜਾਂਦੇ ਨੇ ਵੀ ਹੁਣ ਕੀ ਕਰੀਏ, ਹੁਣ ਕੀ ਗੱਲ ਬਣੇ। ਸਾਧ ਸੰਗਤ ਕੋਈ ਗੱਲ ਨਹੀਂ ਬਣਦੀ। ਸੋ ਲਗਾਤਾਰ ਮੈਂ ਤੇ ਕਈ ਵਾਰੀ ਜਿਹੜੀਆਂ ਬੇਨਤੀਆਂ ਨੇ ਉਹ ਆਪ ਸੰਗਤਾਂ ਦੇ ਨਾਲ ਖੁਦ ਸਾਂਝੀਆਂ ਕੀਤੀਆਂ ਨੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਮੇਰੇ ਸਤਿਗੁਰੂ ਜੀ ਨੇ ਬੜੀ ਵੱਡੀ ਕਿਰਪਾ ਕਰਕੇ ਨਿਵਾਜਿਆ ਹੈ। ਸਤਿਗੁਰੂ ਜੀ ਬੜੀ ਵੱਡੀ ਕਿਰਪਾ ਦੇ ਮਾਲਕ। ਸੋ ਮੈਂ ਤੇ ਤਾਂ ਕਰਕੇ ਆਪ ਜੀ ਨਾਲ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰ ਰਿਹਾ ਸਾਧ ਸੰਗਤ, ਕਿਉਂਕਿ ਇਹਨਾਂ ਬੇਨਤੀਆਂ ਨੂੰ ਥੋੜ੍ਹਾ ਜਿਹਾ ਆਪਾਂ ਪਿਆਰ ਨਾਲ ਸਤਿਕਾਰ ਨਾਲ ਜੇ ਸਮਝਾਂਗੇ ਤੇ ਸ਼ਾਇਦ ਸਾਡੀ ਜਿਹੜੀ ਬਹੁਤ ਵੱਡੀ ਸਮੱਸਿਆ ਹੈ ਉਹ ਹੱਲ ਹੋ ਜਾਏ। ਗੁਰਮੁਖ ਪਿਆਰਿਓ, ਕਾਫੀ ਤਰ੍ਹਾਂ ਦੇ ਜਿਹੜੇ ਵਹਿਮ ਭਰਮ ਨੇ ਉਹ ਹੁੰਦੇ ਨੇ।
ਕਿਹਾ ਜਾਂਦਾ ਹੈ ਕਿ ਜਿਹੜਾ ਇਨਸਾਨ ਇਸ ਸੰਸਾਰ ਤੋਂ ਚਲਿਆ ਗਿਆ, ਜਿਹੜਾ ਇਨਸਾਨ ਇਸ ਸੰਸਾਰ ਤੋਂ ਉਡਾਰੀ ਮਾਰ ਗਿਆ, ਤੇ ਉਹਦੇ ਬਾਬਤ ਬਹੁਤ ਸਾਰੀਆਂ ਜਿਹੜੀਆਂ ਵਹਿਮ ਭਰਮਾਂ ਦੀਆਂ ਪੋਟਲੀਆਂ ਨੇ ਉਹ ਚੱਲੀਆਂ ਹੋਈਆਂ ਨੇ। ਤੇ ਕਈ ਕਹਿੰਦੇ ਨੇ ਜੀ ਮਰ ਗਿਆ ਜਿਹੜਾ ਬੰਦਾ ਉਹਦੇ ਕੱਪੜੇ ਨਹੀਂ ਵਰਤਣੇ ਜੀ, ਜਿਹੜਾ ਬੰਦਾ ਇਸ ਸੰਸਾਰ ਤੋਂ ਚਲਿਆ ਗਿਆ ਉਹ ਬੰਦੇ ਨੂੰ ਜਿਹੜੀ ਹੈ ਆਵਾਜ਼ ਨਹੀਂ ਮਾਰੀ ਦੀ ਹੁੰਦੀ ਵੀ ਆ ਜਾ ਵਾਪਸ ਘਰੇ ਆ ਜਾ, ਉਹ ਬੰਦੇ ਨੂੰ ਯਾਦ ਕਰਕੇ ਨਹੀਂ ਰੋਈਦਾ ਹੁੰਦਾ, ਉਹਦੇ ਨਾਂ 'ਤੇ ਕੂਕਾਂ ਨਹੀਂ ਮਾਰਨੀਆਂ ਹੁੰਦੀਆਂ ਜੀ, ਉਹਨੂੰ ਐਂ ਆ ਜੀ ਫਲਾਨਾ ਜੀ, ਕਹਿੰਦੇ ਜੀ ਉਹਦੀ ਮੁਕਤੀ ਨਹੀਂ ਹੋਈ ਜੀ, ਉਹ ਭਟਕਦਾ ਫਿਰਦਾ ਜੀ। ਤੇ ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਵੇਖਦੇ ਹਾਂ ਸਾਡੇ ਸੰਸਾਰ ਦੇ ਵਿੱਚ। ਮੈਂ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਉਣਾ ਚਾਹੁੰਦਾ ਸਾਧ ਸੰਗਤ, ਜਿਹੜੇ ਕਹਿੰਦੇ ਨੇ ਉਹਦੀਆਂ ਚੀਜ਼ਾਂ ਨਾ ਵਰਤੋ, ਉਹਦੇ ਨਾ ਪਾਓ, ਮੈਂ ਬੇਨਤੀ ਕਰਾਂ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਸਾਰਾ ਜਿਹੜਾ ਘਰ-ਬਾਰ ਹੈ ਉਸੇ ਬੰਦੇ ਦਾ ਬਣਾਇਆ ਹੋਇਆ ਹੋ ਸਕਦਾ ਤੇ ਜਿਹੜੀਆਂ ਚੀਜ਼ਾਂ ਨੇ ਤੁਸੀਂ ਵਰਤ ਰਹੇ ਹੋ ਉਸੇ ਬੰਦੇ ਦੀਆਂ ਨੇ। ਫਿਰ ਸਾਧ ਸੰਗਤ ਉਹ ਵੀ ਚੀਜ਼ਾਂ ਜਿਹੜੀਆਂ ਨੇ ਤੁਸੀਂ ਹੋਰਾਂ ਨੂੰ ਦੇ ਦਿਆ ਕਰੋ, ਤੁਸੀਂ ਨਾ ਵਰਤਿਆ ਕਰੋ। ਸਾਰਾ ਜ਼ਿੰਦਗੀ ਉਹਨੇ ਪੈਸਾ ਟਕਾ ਜਿਹੜਾ ਬਣਾਇਆ ਉਹ ਵੀ ਸਾਰਾ ਦੂਜਿਆਂ ਨੂੰ ਵਰਤਾ ਦਿਓ, ਤੁਸੀਂ ਨਾ ਵਰਤਿਓ, ਵੇਖਿਓ ਕਿਤੇ ਤੁਹਾਡੇ ਵਿੱਚ ਆ ਜਾਏ। ਤੇ ਪਿਆਰਿਓ, ਜਿਹੜੇ ਬੰਦੇ ਕਹਿੰਦੇ ਨਾ ਸਾਨੂੰ ਉਹ ਬੰਦਾ ਦਿਖਦਾ ਹੈ ਜੀ, ਸਾਨੂੰ ਉਹ ਇੰਝ ਕਰਦਾ ਜੀ, ਕੋਈ ਕਿਸੇ ਨੂੰ ਨਹੀਂ ਦਿਖਦਾ ਹੁੰਦਾ, ਸਾਰਾ ਪਖੰਡ ਹੈ, ਨਿਰਾ ਹੀ ਪਖੰਡ ਹੈ। ਗੁਰਮੁਖ ਪਿਆਰਿਓ, ਜਿਹੜਾ ਇਸ ਸੰਸਾਰ ਤੋਂ ਚਲਿਆ ਗਿਆ, ਜਿਹੜਾ ਇਸ ਸੰਸਾਰ ਤੋਂ ਰੁਖਸਤ ਹੋ ਗਿਆ ਪਿਆਰਿਓ, ਉਹ ਥੋੜ੍ਹੀ ਦੁਬਾਰਾ ਇੱਥੇ ਮੁੜ ਕੇ ਆਉਂਦਾ। ਉਹ ਬੰਦੇ ਨੇ ਥੋੜ੍ਹਾ ਇੱਥੇ ਆਉਣਾ ਤੇ ਨਾ ਹੀ ਉਹ ਬੰਦੇ ਨੇ ਕੋਈ ਗੱਲਬਾਤ ਕਰਨੀ ਹੈ ਤੇ ਨਾ ਹੀ ਉਹ ਬੰਦੇ ਨੇ ਕਿਸੇ ਪ੍ਰਕਾਰ ਦੀ ਕੋਈ ਆਣ ਕੇ ਸਾਨੂੰ ਹਾਮੀ ਦੇਣੀ ਹੈ। ਉਹ ਬੰਦਾ ਇੱਥੇ ਭਲਾ ਕਿਉਂ ਆਏਗਾ ਜਿਹੜਾ ਇਸ ਸੰਸਾਰ ਤੋਂ ਚਲਿਆ ਗਿਆ, ਉਹ ਭਟਕਦਾ ਥੋੜ੍ਹੀ ਫਿਰੇਗਾ। ਕੀ ਪਰਮਾਤਮਾ ਜਿਹੜਾ ਹੈ ਉਹ ਇੰਨਾ ਉਹ ਹੈ ਕਿ ਉਹ ਬੰਦਿਆਂ ਨੂੰ ਜਿਹੜਾ ਸੰਭਾਲਦਾ ਨਹੀਂ, ਉਹ ਇੱਦਾਂ ਸਾਰਿਆਂ ਨੂੰ ਭਟਕਾ ਰਿਹਾ, ਇੱਦਾਂ ਸਾਰਿਆਂ ਨੂੰ ਜਿਹੜਾ ਹੈ ਭਟਕਦਾ ਵੇਖ ਰਿਹਾ ਹੈ। ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਉਹ ਕਿਉਂ ਨਹੀਂ ਸਮਝ ਵਿੱਚ ਆ ਰਹੀ? ਉਹ ਪਰਮਾਤਮਾ ਜਿਹੜਾ ਹੈ ਉਹ ਹਮੇਸ਼ਾ ਹੀ ਸਾਰਿਆਂ 'ਤੇ ਕਿਰਪਾ ਕਰਦਾ ਹੈ, ਉਹ ਤੇ ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ ਤੇ ਉਹ ਸਾਰਿਆਂ ਨੂੰ ਇੱਦਾਂ ਭਟਕਾਉਂਦਾ ਥੋੜ੍ਹੀ ਹੈ। ਜੇ ਤੁਸੀਂ ਕਿਸੇ ਮਰੇ ਹੋਏ ਵਿਅਕਤੀ ਦੀਆਂ ਨਿਸ਼ਾਨੀਆਂ ਰੱਖੀਆਂ ਹੋਈਆਂ ਨੇ, ਬੇਸ਼ੱਕ ਰੱਖੋ, ਕੋਈ ਡਰ ਨਹੀਂ ਹੈਗਾ। ਤੇ ਸਾਧ ਸੰਗਤ, ਇਹ ਤਿੰਨ ਚੀਜ਼ਾਂ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ? ਉਹਦੇ ਕੱਪੜੇ ਆਦਿਕ, ਉਹਦੀਆਂ ਨਿਸ਼ਾਨੀਆਂ, ਉਹਦੇ ਹੱਥਾਂ ਦੇ ਵਿੱਚ। ਅੱਛਾ ਚਲੋ ਮੈਂ ਬੇਨਤੀ ਕਰਾਂ, ਜੇ ਕੋਈ ਸਿਉਨਾ ਕੋਈ ਗਹਿਣਾ ਗੱਟਾ ਪਾਇਆ ਹੁੰਦਾ ਨਾ, ਉਹ ਵੀ ਲਾਹ ਲੈਂਦੇ ਨੇ ਮੁੜ ਕੇ, ਕਹਿੰਦੇ ਜਿਹਨੇ ਤਾਂ ਅੱਗ 'ਚ ਹੀ ਜਾਣਾ ਜੀ, ਇਹ ਇਹ ਥੋੜ੍ਹੀ ਆਪਾਂ ਅੱਗ 'ਚ ਸਾੜਾਂਗੇ। ਜਾਂ ਤਾਂ ਉਹ ਵੀ ਦਿਆ ਕਰੋ, ਫਿਰ ਉਹਨੇ ਵੀ ਪਾ ਪਾ ਕੇ ਰੱਖਿਆ ਹੋਇਆ ਸੀ, ਅੰਗ ਨਾਲ ਉਹਦੇ ਲੱਗਿਆ ਹੋਇਆ ਸੀ, ਉਹ ਵੀ ਨਾ ਛੱਡਿਆ, ਉਹ ਵੀ ਛੱਡਿਆ ਕਰੋ ਵੀ ਕੋਈ ਗੱਲ ਨਹੀਂ। ਸੋ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਹਿਮ ਨੇ, ਵੱਡੀਆਂ ਵੱਡੀਆਂ ਚੀਜ਼ਾਂ ਦਾ ਕੋਈ ਵਹਿਮ ਨਹੀਂ। ਇਹ ਮਨੁੱਖ ਦੀ ਫਿਤਰਤ ਹੈ, ਅੱਜ ਅਸੀਂ ਉਹਦੇ ਤੋਂ ਡਰਦੇ ਹਾਂ। ਤੋ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜਬ ਦੀ ਹੰਸ ਤਜੀ ਇਹ ਕਾਇਆ ਤੋ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਇਹ ਗੱਲ ਯਾਦ ਰੱਖਿਓ ਵੀ ਭਾਈ ਕੋਈ ਕਹਿੰਦੇ ਨੇੜੇ ਨਹੀਂ ਆਉਂਦਾ। ਕਹਿੰਦੇ ਇੱਥੋਂ ਤੱਕ ਜਿਹੜੀ ਆਪਣੀ ਘਰ ਵਾਲੀ ਹੈ, ਸਿਹਰਿਆਂ ਵਾਲੀ ਆਪਾਂ ਵਿਆਹ ਕੇ ਲਿਆਂਦੀ, ਕਹਿੰਦੇ ਉਹ ਵੀ ਕੋਲੇ ਨਹੀਂ ਖੜਦੀ, ਉਹ ਵੀ ਕਹਿੰਦੀ ਪ੍ਰੇਤ ਪ੍ਰੇਤ ਕਹਿ ਕੇ ਕਹਿੰਦੀ ਕਹਿੰਦੇ ਉਹ ਛੇਤੀ ਲੈ ਜਾਓ, ਛੇਤੀ ਇਹਨੂੰ ਘਰ ਤੋਂ ਜਿਹੜਾ ਹੈ ਬਾਹਰ ਕਰ ਦਿਓ, ਕਹਿੰਦੇ ਉਹ ਵੀ ਛੇਤੀ ਨੇੜੇ ਨਹੀਂ ਆਉਂਦੀ। ਕਹਿੰਦੇ ਇਹ ਸਾਡੇ ਸੰਸਾਰ ਦੀ ਫਿਤਰਤ ਹੈ, ਸਾਡੇ ਸੰਸਾਰ ਦੀ ਹਕੀਕਤ ਹੈ ਭਾਈ।
ਜਿਸ ਕਰ ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਚੀਜ਼ਾਂ ਦਾ ਕੋਈ ਵਹਿਮ ਨਹੀਂ, ਤਾਂ ਹੀ ਲੋਕ ਹੱਦ ਤੋਂ ਵੱਧ ਦੁਖੀ ਨੇ। ਲੋਕਾਂ ਨੇ ਮਨ ਦੇ ਵਿੱਚ ਇਹ ਗੱਲ ਸੈੱਟ ਕਰ ਲਈ, ਲੋਕਾਂ ਨੇ ਇਹ ਗੱਲ ਮਨ ਦੇ ਵਿੱਚ ਆਪਣੇ ਪਾਲ ਲਈ ਵੀ ਉਹ ਬੰਦਾ ਸਾਡੇ ਕੋਲ ਹੈ, ਉਹ ਬੰਦਾ ਸਾਡੇ ਨੇੜੇ ਹੈ ਤੇ ਉਹ ਬੰਦਾ ਜਿਹੜਾ ਹੈ ਸਾਨੂੰ ਵਿਖਦਾ ਹੈ, ਉਹ ਬੰਦਾ ਜੀ ਸਾਨੂੰ ਹੈਰਾਨ ਕਰਦਾ, ਉਹ ਇੰਝ ਹੈ ਜੀ, ਉਹਦੀ ਮੁਕਤੀ ਨਹੀਂ ਹੋਈ ਤੇ ਆਪਣਾ ਮਰਨਾ ਯਾਦ ਹੀ ਨਹੀਂ। ਪਾਤਸ਼ਾਹ ਕਹਿੰਦੇ ਨੇ ਕਿਆ ਜਾਣਾ ਕਿਵ ਮਰਹਿਗੇ ਕੈਸਾ ਮਰਨਾ ਹੋਏ, ਜੋ ਸਾਹਿਬ ਮਨੋ ਨਾ ਵਿਸਰੈ ਤੋ ਸਹਿਲਾ ਮਰਨਾ ਹੋਏ। ਹੁਣ ਇਹ ਗੱਲ ਕਦੇ ਕਿਸੇ ਨੇ ਸੋਚੀ ਹੈ, ਕਦੇ ਵਿਚਾਰੀ ਹੈ? ਕਦੇ ਨਹੀਂ ਨਾ। ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿਹੜਾ ਸੰਸਾਰ ਤੋਂ ਚਲਿਆ ਗਿਆ ਉਹਦੇ ਤੋਂ ਸੇਧ ਲਓ ਵੀ ਅਸੀਂ ਵੀ ਤੁਰ ਜਾਣਾ ਹੈ। ਕਹਿੰਦੇ ਐਵੇਂ ਮਰੇ ਹੋਏ ਨੂੰ ਬਦਨਾਮ ਨਾ ਕਰੋ ਵੀ ਭਾਈ ਉਹ ਤੇ ਭਟਕਦਾ ਫਿਰਦਾ ਜੀ, ਉਹ ਤੇ ਇੰਝ ਹੈ ਜੀ, ਉਹ ਤਾਂ ਇੰਝ ਹੈ। ਕਹਿੰਦੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ, ਕਹਿੰਦੇ ਜੇ ਤੁਹਾਨੂੰ ਲੱਗਦਾ ਵੀ ਫਲਾਣਾ ਭਟਕਦਾ ਫਿਰਦਾ, ਕਹਿੰਦੇ ਮੁਕਤੀ ਤੁਹਾਡੀ ਵੀ ਨਹੀਂ ਹੋਣੀ, ਤੁਸੀਂ ਵੀ ਭਟਕਦੇ ਫਿਰਨਾ। ਸੰਸਾਰ ਦੇ ਉੱਤੋਂ ਇੱਕ ਬੰਦਾ ਆਇਆ ਪਰਮਾਤਮਾ ਦੇ ਹੁਕਮ ਦੇ ਵਿੱਚ ਤੇ ਸਾਧ ਸੰਗਤ ਉਹਦੇ ਹੁਕਮ ਦੇ ਵਿੱਚ ਹੀ ਚਲਿਆ ਗਿਆ। ਤੇ ਅਸੀਂ ਮਰੇ ਤੋਂ ਬਾਅਦ ਉਹਨੂੰ ਇੱਦਾਂ ਜਿਹੜਾ ਹੈ ਇਲਜ਼ਾਮ ਲਾ ਕੇ ਉਹਨੂੰ ਟਾਰਗੇਟ ਕਰੀਏ, ਕਹੀਏ ਵੀ ਇੱਦਾਂ ਹੋ ਗਿਆ, ਆਹ ਹੋ ਗਿਆ, ਫਲਾਣਾ ਹੋ ਗਿਆ। ਸਾਧ ਸੰਗਤ ਇਹ ਚੀਜ਼ ਠੀਕ ਨਹੀਂ ਹੈਗੀ। ਸੋ ਮਹਾਂਪੁਰਸ਼ ਕਹਿੰਦੇ ਸੀ ਭਾਈ Gurbani ਪੜ੍ਹਿਆ ਕਰੋ, ਸਾਰੇ ਵਹਿਮ ਤੁਹਾਡੇ ਦੂਰ ਹੋ ਜਾਣਗੇ, ਨਿਤਨੇਮ ਕਰਿਆ ਕਰੋ, ਗੁਰੂ ਨੂੰ ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਤਾਂ ਤੁਹਾਡੇ ਤੇ ਕਿਰਪਾ ਕਰਨਗੇ। ਕਹਿੰਦੇ ਐਵੇਂ ਮਨਮੁਖ ਨਾ ਬਣੀ ਜਾਓ, ਐਵੇਂ ਲੋਕਾਂ ਦੇ ਪਿੱਛੇ ਨਾ ਲੱਗੀ ਜਾਓ, ਕਦੇ ਆਪਣੇ ਮਤ ਦੇ ਦੁਆਰਾ ਸੋਚ ਕੇ ਵੇਖੋ। ਕਹਿੰਦੇ ਸਤਿਗੁਰੂ ਬੜੀ ਡੂੰਘਾਈ ਦੇ ਨਾਲ ਤੁਹਾਨੂੰ ਜਿਹੜੀ ਹੈ ਸੋਚਣ ਸ਼ਕਤੀ ਦੇਵੇਗਾ। ਮੇਰੇ ਸਤਿਗੁਰੂ ਐਸੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।